ਪੰਜਾਬ ਸਰਕਾਰ ਵੱਲੋਂ ਜਿਹੜਾ ਯੋਧ ਨਸ਼ਿਆ ਵਿਰੁੱਧ ਅਭਿਆਨ ਜਿਹੜਾ 1 ਮਾਰਚ ਤੋਂ ਸ਼ੁਰੂ ਕੀਤਾ ਗਿਆ ਹੈ ਉਹਦੇ ਅੰਦਰਗਤ ਹੁਣ ਤੱਕ 1651 ਐਫ ਆਈ ਆਰ ਐਨ ਡੀ ਪੀ ਐਸ ਐਕਟ ਦੀ ਦਰਜ ਹੋਈਆਂ ਤੇ 2575 ਜਿਹੜੇ ਡਰੱਗ ਸਮਗਲਰ ਜਾਂ ਸਪਲਾਈਅਰ ਅਰੇਸਟ ਹੋਏ ਹਨ ਤੇ 1 ਮਾਰਚ ਤੋਂ ਹੁਣ ਤੱਕ ਦੀ ਰਿਕਵਰੀ 99 ਕਿਲੋ ਹਿਰੋਇਨ 52 ਕਿਲੋ ਅਫੀਮ 1129 ਕਿਲੋ ਕਾਪੀ ਹਸਕ 13.8 ਕਿਜੀ ਗਾਂਜਾ 7.25 ਲੱਖ ਟੈਬਲੇਟਸ केजी आईस, 1 केजी आइस 1.37 कोकीन ਤੇ 64 ਲੱਖ ਡਰਗ ਮਨੀ ਦਾ ਸੀਜ਼ਰ ਹੋਇਆ ਹੈ 977 ਜਿਹੜੀ ਮੈਡੀਕਲ ਸ਼ਾਪਸ ਚੈੱਕ ਹੋਈਆਂ ਤੇ ਸਪੈਸ਼ਲ ਆਪਰੇਸ਼ਨਸ ਸਟੇਟ ਦੇ ਵਿੱਚ ਸਪੈਸ਼ਲ ਡੀਜੀਪੀਜ਼ ਏਡੀਜੀਪੀਜ਼ ਆਈਜੀਜ਼ ਦੇ ਲੀਡਰਸ਼ਿਪ ਤੋਂ ਡਿਫਰੈਂਟ ਡਿਸਟ੍ਰਿਕਟਸ ਦੇ ਵਿੱਚ ਕੀਤੇ ਜਾ ਰਹੇ ਹੈਗੇ ਤੇ ਅੱਜ ਮੈਂ ਇੱਕ ਕਾਫੀ ਲੰਬੀ ਜਿਹੜੀ ਬ੍ਰੇਨਸਟਾਰਮਿੰਗ ਮੀਟਿੰਗ ਆਪਣੇ ਸੀਨੀਅਰ ਆਫਸਰਸ ਦੇ ਨਾਲ ਕਰਕੇ ਇੱਕ ਮਿਡ ਰਿਵਿਊ ਕੀਤਾ ਹੈਗਾ ਤਾਂ ਉਹਦੇ ਅੰਡਰ ਕਈ ਹੋਸਟ ਆਫ ਮੈਜਰਸ ਊਡ ਬੀ ਇੰਟਰੋਡਿਊਸਡ ਟੂ ਮੇਕ ધ ਡਰਾਈਵ ਮੋਰ ਇਫੈਕਟਿਵ ਤੇ ਉਸ ਦੇ ਵਿੱਚ ਸਾਰੇ ਡਿਸਟ੍ਰਿਕਟਸ ਦੀ ਮੈਪਿੰਗ ਕਰਕੇ ਕਿ ਕਿਸ ਟਾਈਪ ਦੀ ਡਰਗ ਜਿਹੜੀ ਹੈਗੀ ਟ੍ਰੇਵਲੈਂਟ ਹੈਗੀ ਤੇ ਉਸ ਨੂੰ ਕੰਬੈਟ ਕਰਨ ਲਈ ਕਿਸ ਤਰ੍ਹਾਂ ਦੀ ਸਟ੍ਰੈਟਜੀ ਜਿਹੜੀ ਉਹ ਬਣਾਈ ਜਾਊਗੀ ਸੈਕੰਡਲੀ ਅਸੀਂ ਸਾਰੇ ਆਫੀਸਰਸ ਨੂੰ ਅਸੀਂ ਕੁਆਂਟੀਫਾਈਏਬਲ ਟਾਰਗੇਟਸ ਦੇ ਰਹੇ ਹਾਂਗੇ ਕਿ ਉਸ ਦੇ ਅਗੇਂਸਟ ਐਸਐਸਪੀਜ਼ ਦੀ ਐਸਐਚਓਜ਼ ਦੀ ਪਰਫਾਰਮੈਂਸ ਐਸਸ ਕੀਤੀ ਜਾਊਗੀ ਕਿ ਜਿਹੜੇ ਟਾਰਗੇਟਸ ਉਹਨਾਂ ਨੂੰ ਦਿੱਤੇ ਗਏ ਜਿਹੜੇ ਪੈਰਾਮੀਟਰਸ ਦੇ ਅਗੇ ਚੋਂ ਦੀ ਪਰਫਾਰਮੈਂਸ ਕਿਸ ਟਾਈਪ ਦੀ ਹੋएगी ਤੇ ਡਿਮਾਂਡ ਰਿਡਕਸ਼ਨ ਲਈ ਇੱਕ ਕੋਹੇਸਿਵ ਤਰੀਕੇ ਨਾਲ ਜਿਹੜੀ ਕੈਬਨਟ ਸਬ ਕਮੇਟੀ ਦੀ ਦੇ ਜਿਹੜੇ ਅੰਡਰ ਇੱਕ ਸਾਰੇ ਡਿਪਾਰਟਮੈਂਟਸ ਨੂੰ ਇਕੱਠੇ ਲੈ ਕੇ ਸਟੇਟ ਗਵਰਨਮੈਂਟ ਵੱਲੋਂ ਇੱਕ ਉਪਰਾਨਾ ਕੀਤਾ ਜਾ ਰਿਹਾ ਹੈਗਾ ਜਿਸ ਦੇ ਵਿੱਚ ਅਵੇਅਰਨੈਸ ਪ੍ਰੀਵੈਂਸ਼ਨ ਤੇ ਜਿਹੜੇ ਡੀ ਐਡਿਕਸ਼ਨ ਤੇ ਰੀਹੈਬਿਲੀਟੇਸ਼ਨ ਦੇ ਸਟੈਪਸ ਲਏ ਜਾਣਗੇ ਇਟ ਵਾਸ ਫੈਲਟ ਕਿ ਡੀ ਐਡਿਕਸ਼ਨ ਤੇ ਰੀਹੈਬਿਲੀਟੇਸ਼ਨ ਨੂੰ ਬੈਟਰ ਇੰਟੀਗ੍ਰੇਟ ਕਰਨਾ ਜ਼ਰੂਰੀ ਹੈਗਾ ਤਾਂ ਕਿ ਇੱਕ ਸੀਮਲੈਸ ਤਰੀਕੇ ਨਾਲ ਜਿਹੜਾ ਹੈਗਾ ਜਿਹੜਾ ਜਿਹੜੇ ਵਿਕਟਿਮਸ ਹੈਗੇ ਉਹਨਾਂ ਨੂੰ ਇਸ ਤੋਂ ਬਾਹਰ ਕੱਢਿਆ ਜਾ ਸਕੇ ਸਰਟਨ ਪਬਲਿਕ ਪ੍ਰੋਗਰਾਮਸ ਲਾਈਕ ਯੁਵਾ ਸੰਚ ਤੇ ਇਹਨਾਂ ਤੇ ਹੋਰ ਜ਼ੋਰ ਦਿੱਤਾ ਜਾਊਗਾ ਸਪੋਰਟਸ ਐਕਟੀਵिटीज ਤੇ ਪੰਜਾਬ ਸਰਕਾਰ ਦਾ ਪੂਰਾ ਫੋਕਸ ਹੈ ਤੇ ਇਨਪੁਟਸ ਤੋਂ ਬਾਅਦ ਸੀਐਮ ਸਾਹਿਬ ਦੇ ਡਾਇਰੈਕਸ਼ਨਸ ਹੈਗੇ ਕਿ ਸਾਨੂੰ ਫੋਕਸ ਕੁਆਲਿਟੀ ਤੇ ਕੁਆਲਿਟੀ ਕੰਮ ਤੇ ਫੋਕਸ ਕਰਨਾ ਹੈ ਨਾ ਕਿ ਪਿਓਰਲੀ ਔਨ ਨੰਬਰਸ ਤੇ ਸਾਡਾ ਜਿਹੜਾ ਫੋਕਸ ਹੈਗਾ ਜਿਹੜੇ ਐਕਚੁਅਲੀ ਜਿਹੜੇ ਸਟ੍ਰੀਟਸ ਦੇ ਜਿਹੜੇ ਡਰੱਗਸ ਵੇਚ ਰਹੇ ਹੈਗੇ ਜਿਹੜੇ ਸਪਲਾਈਅਰਸ ਹੈਗੇ ਉਹਨਾਂ ਨੂੰ ਟਾਰਗੇਟ ਕੀਤਾ ਜਾਊਗਾ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਜੇਲ੍ਹ पे ਚਾਰਜ ਹੋਊਗਾ ਤੇ ਸਾਡਾ ਫੋਕਸ ਰਹੂਗਾ ਕਿ ਜਿਹੜੇ ਇਸ ਦੇ ਵਿਕਟਿਮਸ ਹੈਗੇ ਤੇ ਵਿਕਟਿਮਸ ਨੂੰ ਅਨਨੈਸੈਸਰਲੀ ਹਰਾਸ ਨਾ ਕੀਤਾ ਜਾਵੇ ਇੱਕ ਇਨਪੁਟ ਆਈ ਸੀ ਜੋ ਅਸੀਂ ਹੁਣ ਤੋਂ ਲਾਗੂ ਕਰ ਰਹੇ ਹੈਗੇ ਕਿ ਥਾਣੇ ਦੇ ਵਿੱਚ ਜਿਹੜੇ ਐਮ ਐਚ ਸੀਸ ਹੈਗੇ ਮੁੰਸ਼ੀਸ ਹੈਗੇ ਤੇ ਉਹ ਸੀਐਮ ਸਾਹਿਬ ਦੀ ਡਾਇਰੈਕਸ਼ਨ ਹੈਗੀ ਕਿ ਉਹਨਾਂ ਦਾ ਟੇਨਯੂਰ 2 ਸਾਲ ਦਾ ਫਿਕਸ as an administrative measure so this measure will be introduced uh, immediately mai saryan nu dasna chahwanga ki jehde sade kol intelligence inputs hai ge us de mutabik is da kafi impact paye jehdi anti drug drive hai gi us impact karke to the extent jehde sade jehde is side de couriers te dooje elements hai ge oh drug consignments nahi chuk rahe hge ਇਸ ਦੀ وجہ ਨਾਲ ਜਿਹੜੇ ਪਾਕਿਸਤਾਨ ਬੇਸ ਜਿਹੜੇ ਸਮਗਲਰਸ ਹੈਗੇ ਜਿਹੜੇ ਪੰਜਾਬ ਦੇ ਵਿੱਚ ਨਸ਼ਾ ਵੇਚ ਰਹੇ ਹੈਗੇ ਉਹਨਾਂ ਨੂੰ ਇੱਕ ਭਾਰੀ ਸੱਟ ਪਹੁੰਚੀ ਹੈ ਤੇ ਇਨਪੁਟਸ ਇੰਡੀਕੇਟ ਕਿ ਪਾਕਿਸਤਾਨ ਦੀ ISI ਨੇ ਇੱਕ ਸਟ੍ਰੈਟਜੀ ਬਣਾਈ ਹੈ ਕਿ ਪੰਜਾਬ ਦੇ ਵਿੱਚ ਡਿਸਟਰਬੈਂਸਸ ਲਾ ਸੋ ਥੈਟ ਜਿਹੜਾ ਡਰਾਈਵ ਅਗੇਂਸਟ ਡਰੱਗਸ ਹੈ ਜਿਹੜਾ ਯੁੱਧ ਨਸ਼ਿਆ ਖਰੋਦਾ ਇਸ ਨੂੰ ਡਿਸਟਰਬਟ ਕੀਤਾ ਜਾ ਸਕੇ ਸੋ ਪੰਜਾਬ ਪੁਲਿਸ ਨੇ ਇਸ ਦਾ ਮੋਤੜ ਜਵਾਬ ਦਿੱਤਾ ਹੈਗਾ ਤੇ ਜਿਹੜੇ ਵੀ ਅਨਸਰ ਪੰਜਾਬ ਦੇ ਵਿੱਚ ਪੀਸ ਨੂੰ ਹਾਰਮਨੀ ਨੂੰ ਡਿਸਟਰਬ ਕਰਨਗੇ ਉਹਨਾਂ ਦੇ ਖਿਲਾਫ ਅ ਐਗਜ਼ੈਂਪਲਰੀ ਐਕਸ਼ਨ ਲਿਆ ਜਾਊਗਾ ਤੇ ਪੰਜਾਬ ਦੀ ਹਾਰਮਨੀ ਪੰਜਾਬ ਦੀ ਪੀਸ ਜਿਹੜੀ ਹੈਗੀ ਉਹ ਮੇਨਟੇਨ ਰੱਖੀ ਜਾਊਗੀ ਹਰ ਹਾਲ ਦੇ ਵਿੱਚ ਸੋ ਇਹ ਮੈਂ ਮੈਸੇਜ ਵੀ ਦੇਣਾ ਚਾਹਾਂਗਾ ਸਾਰਿਆਂ ਨੂੰ ਕਿ ਮੈਂ ਲੋਕਾਂ ਤੋਂ ਅਪੀਲ ਕਰਾਂਗਾ ਫॉर देयर ਹੈਲਪ ਐਂਡ ਕੋਆਪਰੇਸ਼ਨ ਕਿ ਪਬਲਿਕ ਸਪੋਰਟ ਤੋਂ ਬਗੈਰ ਜਿਹੜੀ ਸਾਡੀ ਡਰਾਈਵ ਅਗੇਂਸਟ ਡਰੱਗਸ ਹੈਗੀ ਉਹ ਕਾਮਯਾਬ ਨਹੀਂ ਹੋ ਸਕਦੀ ਸੋ ਵੀ ਆਰ ਰੀਚਿੰਗ ਆਊਟ ਟੂ ਦਾ ਪਬਲਿਕ ਬਾਈ ਹੋਲਡਿੰਗ ਮੀਟਿੰਗਸ ਜਿਹੜੀ ਸਾਡੀ ਵਿਲੇਜ ਡਿਫੈਂਸ ਕਮੇਟੀਆਂ ਨਾਲ ਸਾਡੀ ਇੰਟਰੈਕਸ਼ਨ ਹੈਗੀ ਸਾਨੂੰ ਹੁਣ ਟਿਪਸ ਵੀ ਬਹੁਤ ਆ ਰਹੀਆਂ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਹੈਲਪਲਾਈਨ ਜਿਹੜੀ ਸੀਐਮ ਸਾਹਿਬ ਨੇ ਲਾਂਚ ਕੀਤੀ ਸੀ ਕਿ ਉਸ ਦੇ ਵਿੱਚ ਜਿਹੜੀ ਟਿਪਸ ਬਹੁਤ ਜ਼ਿਆਦਾ ਇਨਕਰੀਜ਼ ਹੋਈਆਂ ਸੋ ਇੱਕ ਕੰਪਰੀਹੈਂਸਿਵ ਤਰੀਕੇ ਨਾਲ ਅਸੀਂ ਇਸ ਤੇ ਜਿਹੜਾ ਹੈਗਾ ਡਰੱਗਸ ਨੂੰ ਪੰਜਾਬ ਤੋਂ ਖਤਮ ਕਰਾਂਗੇ ਆਈ ਵੁੱਡ ਰਿਕਵੈਸਟ ਫॉर ਕੁਐਸਚਨ ਇੱਕ ਆਇਆ ਹੈ ਸਰ ਜੋ ਗੈਂਗਸਟਰਸ ਹੈ ਪਾਕਿਸਤਾਨ ਵਿੱਚ ਬੈਠੇ ਹੋਵੇ ਚਾਹੇ ਉਹ ਸ਼ਾਇਦ ਬਾਜ ਬੱਤੀ ਹੈ ਜਾਂ ਇੱਕ ਹੋਰ ਹੈ ਫਰਾਕ ਹੋਕਰ ਇਹ ਲੋਕ ਲਗਾਤਾਰ ਧਮਕੀਆਂ ਦੇ ਰਹੇ ਪਾਕਿਸਤਾਨ ਵਿੱਚ ਬੈਠ ਕੇ ਜਲੰਧਰ ਵਾਲਾ ਹਾਦਸਾ ਹੋਇਆ ਰਵੀ ਇੱਕ ਨਵਾਂ ਗੈਂਗਸਟਰ ਉਸਨੇ ਵੀ ਇਸ਼ਤਰਾ ਕੀ ਧਮਕੀ ਦਿੱਤੀ ਉਸ ਤੇ ਕੀ ਐਕਸ਼ਨ ਲਏਗੀ ਆਪਨੇ ਦੇਖਿਆ ਇਹ ਜੀ ਕਿ ਅੰਮ੍ਰਿਤਸਰ ਮੇ ਜੋ ਇਨਸੀਡੈਂਟ ਹੋਇਆ ਥਾ ਉਸ ਦਾ ਕੀ ਹੱਲ ਹੋਆ ਸੋ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਸੀਂ ਇਹ ਗੈਂਗਸਟਰਸ ਨੂੰ ਇਸ ਤਰ੍ਹਾਂ ਦਾ ਸਬਕ ਸਿਖਾਵਾਂਗੇ ਜਿਹੜੇ ਪਾਕਿਸਤਾਨ ਜਿਹੜੇ ਆਈਐਸਆਈ ਦੇ ਮਾਸਟਰਸ ਨੂੰ ਸਬਕ ਸਿਖਾਵਾਂਗੇ ਤੇ ਇਹ ਪੰਜਾਬ ਦੇ ਇਹ ਅੱਖ ਨਹੀਂ ਕਰ ਸਕਦੇ ਸਾਨੂੰ ਉਸ ਕੇਸ ਦੇ ਕਾਫੀ ਕਲੂਜ਼ ਮਿਲ ਚੁਕੇ ਹਨ ਸੋ ਵੈਰੀ ਸੂਨ ਵੀ ਵਿਲ ਸ਼ੇਅਰ ਦੀ ਡਿਵੈਲਪਮੈਂਟਸ ਵਿਦ ਤੁਹਾਨੂੰ ਸਰ ਬਾਰਡਰ ਦਾ ਮਾਮਲਾ ਹੈ ਸਰ ਕਿਵੇਂ ਕਰੂਗੇ ਉਹ ਪਾਕਿਸਤਾਨ ਦੇ ਸਿਰੋ ਬੈਠੇ ਨੇ ਇਹ ਦਿਖ ਰਿਹਾ ਹੈ ਦੇਖੋ ਦੇਖੋ ਇਹਦਾ ਹੈ ਜੀ ਕਿ ਸਾਨੂੰ ਜਿਹੜੇ ਜਿਵੇਂ ਸਾਡਾ ਵੀ ਟ੍ਰੇਡ ਕਰਾਫਟ ਹੈ ਸਾਡੀ ਅਸੀਂ ਆਪਣੇ ਟੈਕਨੀਕਲ ਇਨਪੁਟਸ ਤੋਂ ਹਿਊਮਨ ਇਨਪੁਟਸ ਤੋਂ ਜਿਹੜੇ ਉਹਨਾਂ ਦੇ ਬੰਦੇ ਇਸ ਪਾਸੇ ਬੈਠੇ ਹੈ ਸਾਨੂੰ ਉਸ ਦਾ ਪਤਾ ਹੈਗਾ ਸੋ ਸਾਨੂੰ ਪਤਾ ਵੀ ਪਾਕਿਸਤਾਨ ਨੂੰ ਕਿਵੇਂ ਸੱਟ ਪਹੁੰਚਾਣੀ ਹੈ ਆਈਐਸਆਈ ਨੂੰ ਕਿਵੇਂ ਸੱਟ ਪਹੁੰਚਾਣੀ ਹੈ ਸੋ ਵੀ ਆਰ ਔਨ ਦਾ ਜੋਬ ਸਰ ਤੁਸੀਂ ਕਿਰੋ ਕੁਝ ਆਫਿਸਸ ਨੂੰ ਟਾਰਗੇਟਸ ਰੱਖੇ ਨੇ ਟਾਰਗੇਟਸ ਇਸ ਤਰੀਕੇ ਨੂੰ ਥੋੜਾ ਐਕਸਪਲੇਨ ਕਰ ਦੋ ਥਿਸ ਇਜ਼ ਆਵਰ ਇੰਟਰਨਲ ਅਸੈਸਮੈਂਟ ਆਫ ਪਰਫ जमें की नंबर uh, ऑफ की रिकवरी, की सीज़र ऑफ प्रॉपर्टी अंडर एफ़ पिछले तीन साल परफॉर्मेंस रही है वेटेड एवरेज लेके कंपेयर करके इस लाइक दैट मैं कि देखो सीएम साहब की डायरेक्शन बहुत क्लियर है दीज आर नॉट न्यूमेरिकल टारगेट्स पर दीज आर ओवरऑल परफॉर्मेंस ओरिएंटेड टारगेट